ਤੋ ਸਰ ਤਿੰਨ ਦਿਨਾਂ ਦਾ ਕੀ ਕਹਿਣਾ ਚਾਹੋਗੇ ਤੁਸੀਂ ਬਹੁਤ ਜ਼ਿਆਦੇ ਮੁੱਦੇ ਪੰਜਾਬ ਦੇ ਬਹੁਤ ਜ਼ਿਆਦੇ ਘਪਲੇ ਹੋ ਗਏ ਐ ਸੈਸ਼ਨ ਜਾਣ ਕੇ ਛੋਟਾ ਕਰਦੇ ਐ ਕਿ ਕਿਸੇ ਸਵਾਲ ਦਾ ਜਵਾਬ ਨਾ ਦੇ ਸਕਣ ਐ ਐ ਜੀ ਨਕਮੀ ਸਰਕਾਰ ਐ ਜਿਹਦੇ ਕਰਕੇ ਅੱਜ ਪੰਜਾਬ ਬਹੁਤ ਪਿੱਛੇ ਚਲੇ ਗਿਆ ਸੋ ਮੈਂ ਤਾਂ ਕਹਿਣਾ ਸੈਸ਼ਨ ਜਿਹੜੇ ਹੁੰਦੇ ਐ ਅਸੀਂ ਇਲੈਕਟਿਡ ਐਮਐਲਏ ਐ ਇਲੈਕਟਿਡ ਐਮਐਲਏਆਂ ਦਾ ਮਤਲਬ ਐ ਸੈਸ਼ਨ ਜਾਣ ਆਪਣੇ ਸਵਾਲ ਪੁੱਛਣ ਸਰਕਾਰ ਨੂੰ ਘੇਰਨ ਜੇ ਸਰਕਾਰ ਨੇ ਕੋਈ ਚੰਗੇ ਕੰਮ ਕਰਨ ਉਹਨਾਂ ਦੀ ਸਾਬਾਸ਼ੀ ਵੀ ਦੇ ਤਿੰਨ ਤਿੰਨ ਦਿਨ ਦੇ ਕੋਈ ਸੈਸ਼ਨ ਹੁੰਦਾ ਪੂਰੇ ਸਾਲ ਵਿੱਚ ਜੇ ਇੱਕ ਮਹੀਨਾ ਨਹੀਂ ਤੁਸੀਂ ਸੈਸ਼ਨ ਬੁਲਾਉਣਾ ਤੇ ਫਿਰ ਵਿਧਾਨ ਸਭਾ ਬਣਾਉਣ ਦਾ ਫਾਇਦਾ ਕੀ ਹੈ ਸੀਰ ਬੜਾ ਤਕ ਦਾ ਕੇਸ ਹੈ ਅੱਜ ਹਾਲਾਤ ਦੇਸ਼ ਚਾਹੇ ਜੇ ਬਣ ਰਿਹਾ ਹੈ ਜੇ ਇਹ ਕੇਸ ਹਰ ਦੂਜੇ ਦਿਨ ਹੋ ਰਹੇ ਹੈ ਐਜਾ ਕਾਨੂੰਨ ਬੰਨਣਾ ਚਾਹੀਦਾ ਜਿਹਦੇ ਕਰਕੇ ਡਰ ਖੋਏ ਜਿਹੜਾ ਕਰੂ ਉਹਨੂੰ ਸਵੰਥੀ ਸਜ਼ਾ ਹੋਵੇ ਐਮਰਜੈਂਸੀ ਅ ਕੀ ਮੂਵੀ ਆ ਰਹੀ ਹੈ ਜੀ ਦੇਖੋ ਕੰਗਣਾ ਰਣੌਟ ਐਜੇ ਮੂਵੀਆਂ 'ਚ ਕੰਮ ਕਰ ਰਹੀ ਹੈ ਐਜੇ ਰੋਲ ਰਹੀ ਹੈ ਜਿਹੜੇ ਕਿਸੇ ਧਰਮ ਨੂੰ ਦੇ ਖਿਲਾਫ ਜਾਂ ਕਿਸੇ ਦੀ ਸੈਂਟੀਮੈਂਟਸ ਦੇ ਖਿਲਾਫ ਉਹਨਾਂ ਨੂੰ ਆ ਕੰਮ ਕਰਨਾ ਨਹੀਂ ਚਾਹੀਦਾ ਹੁਣ ਤੁਸੀਂ ਇੱਕ ਪਾਰਟੀ ਨੂੰ ਪ੍ਰੇਜ਼ੈਂਟ ਕਰਦੇ ਹੋ ਭਾਵੇਂ ਐਕਟਿੰਗ ਹੀ ਕਰੋਗੇ ਪਰ ਜਿਹੜਾ ਮੈਸੇਜ ਆਂਦਾ ਹੈ ਉਹ ਬੜਾ ਗਲਤ ਦੇਸ਼ ਜਾਂਦਾ ਹੈ ਐਜੇ ਇੱਕ ਐਕਟਰ ਨੂੰ ਇਹਨਾਂ ਦੇ 295 ਹੋਣਾ ਚਾਹੀਦਾ